ਪਾਠ 9ਵਾਂ, ਪੰਜਾਬੀ ਨੌਜਵਾਨ ਨੂੰ ਹੱਲਾਸ਼ੇਰੀ। ਉਦੇਸ਼: ਅੱਜ ਦੀ ਪੀੜ੍ਹੀ ਨੂੰ ਪੁਰਾਣੀ ਪੀੜ੍ਹੀ ਦੀ ਸਾਦਗੀ, ਮਿਹਨਤ ਅਤੇ ਇਮਾਨਦਾਰੀ ਦੱਸ ਕੇ ਉਹਨਾਂ ਵਿੱਚ ਆਈਆਂ ਊਣਤਾਈਆਂ ਤੋਂ ਜਾਣੂ ਕਰਵਾ ਕੇ ਉਹਨਾਂ ਵਿੱਚੋਂ ਨਿਕਲਣ ਲਈ ਪ੍ਰੇਰਿਤ ਕਰਨਾ। ਉੱਠ Punjabi ਸ਼ੇਰਾ ਉੱਠ, ਕਰਕੇ ਥੋੜਾ ਜੇਰਾ ਉੱਠ, ਨਸ਼ਿਆਂ ਵਿੱਚ ਗਲਤਾਨ ਨਾ ਹੋ, ਤੂੰ ਬੇਈਮਾਨ ਨਾ ਹੋ, ਬਣ ਕੇ ਰਹਿ Punjabi ਸ਼ੇਰ, ਕੱਢ ਦੇ ਦਿਲ ਦੇ ਵਿੱਚੋਂ ਮੇਰ, ਸਭ ਦਾ ਬਣ ਕੇ ਰਹਿ ਭਰਾ, ਸਭ ਨੂੰ ਆਪਣੇ ਨਾਲ ਰਲਾ, ਮਿਹਨਤ ਦਾ ਤੂੰ ਪੱਲਾ ਫੜ, ਜਾਤਾਂ ਪਾਤਾਂ ਲਈ ਨਾ ਲੜ, ਨੌਕਰੀਆਂ ਤੇ ਆਸ ਨਾ ਰੱਖ, ਹੱਥਾਂ ਵਿੱਚ ਪੰਜਾਲੀ ਚੱਕ, ਖੋਦ ਧਰਤ ਦਾ ਕੋਨਾ ਕੋਨਾ, ਪੈਦਾ ਕਰ ਲੈ ਇੱਥੇ ਹੀ ਸੋਨਾ, ਦੁਨੀਆ ਵਿੱਚ ਬਦਨਾਮ ਨਾ ਹੋ, ਨਸ਼ਿਆਂ ਦੀ ਨਾ ਚੱਕੀ ਛੋਹ, ਖੁਦਕੁਸ਼ੀਆਂ ਦਾ ਰਾਹ ਨਾ ਫੜ, ਹਿੰਮਤ ਦੀ ਤੂੰ ਸੀੜ੍ਹੀ ਚੜ੍ਹ, ਬੜੇ ਸਿਆਸਤਦਾਨ ਕਮੀਨ, ਤੈਥੋਂ ਲੁੱਟੀ ਜਾਣ ਜ਼ਮੀਨ, ਤੇਰੀ ਉਖਲੀ ਤੇਰਾ ਸਿਰ, ਨਸ਼ਿਆਂ ਵਿੱਚ ਨਾ ਫਸਿਆ ਫਿਰ, ਭੁੱਕੀ ਡੋਡੇ ਮਾਰ ਵਗਾਹ, ਫੜ ਲੈ ਤੂੰ ਹੁਣ ਸੱਚਾ ਰਾਹ। ਤੇਰੀ ਮਿਹਨਤ ਲੁੱਟੀ ਜਾਂਦੇ, ਫਿਰ ਵੀ ਤੈਨੂੰ ਕੁੱਟੀ ਜਾਂਦੇ, ਚਿੱਟੇ ਬਾਣੇ ਅੰਦਰ ਗੂੰ, ਵੋਟਾਂ ਲੈ ਕੇ ਫੇਰਨ ਮੂੰਹ, ਇੱਥੇ ਚੱਲਣ ਰਾਜਨੀਤੀਆਂ, ਤੂੰ ਰੱਖਦਾ ਸਮੈਕ ਪੀਤੀਆਂ, ਨਾੜਾਂ ਦੇ ਵਿੱਚ ਸੜਜੂ ਖੂਨ, ਫੜ ਕੇ ਅੰਦਰ ਕਰੂ ਕਾਨੂੰਨ, ਉਲਟੇ ਨਹੀਂ ਚੱਲ ਸਿੱਧੇ ਰਾਹ, ਦੁੱਧ ਪੀਆ ਕਰ ਨਾ ਪੀ ਚਾਹ, ਦਾਰੂ ਦੀਆਂ ਦੁਕਾਨਾਂ ਤੋੜ, ਇਹ ਅੱਜ ਸਮੇਂ ਦੀ ਲੋੜ, ਹਿੰਮਤ ਅਤੇ ਦਲੇਰੀ ਕਰ, ਹੁਣ ਨਾ ਗੱਲ ਲੰਮੇਰੀ ਕਰ, ਮੌਕਾ ਹੱਥ ਨਹੀਂ ਆਉਣਾ ਫੇਰ, ਤੋੜ ਵਕਤ ਦੀਆਂ ਕਮਰਾਂ ਤੋੜ, ਤੂੰ ਦਰਿਆਵਾਂ ਦਾ ਰੁੱਖ ਮੋੜ, ਪੜ੍ਹਿਆ ਕਰ ਇਤਿਹਾਸ ਦੇ ਪੰਨੇ, ਕਿੰਨਿਆਂ ਦੇ ਮੂੰਹ ਸ਼ੇਰਾਂ ਭੰਨੇ, ਭਗਤ ਸਿੰਘ, ਕਰਤਾਰ ਸਰਾਭਾ, ਕਿੰਨਾ ਸੀ ਇਹਨਾਂ ਦਾ ਦਾਬਾ, ਊਧਮ ਸਿੰਘ ਨੇ ਦਿੱਤੇ ਠੋਕ, ਲੰਡਨ ਨੇ ਸੀ ਮਾਰੀ ਮੋਖ, ਭੱਜ ਗਿਆ ਸੀ ਦੁੰਮ ਦਬਾ ਕੇ, ਗੋਰਾ ਖੜਿਆ ਲੰਡਨ ਜਾ ਕੇ, ਜੋ ਖੁੱਸਿਆ ਹੁਣ ਖੋਹ ਲੈ ਤੂੰ, ਲਾਹਣਤ ਸਾਰੀ ਧੋ ਲੈ ਤੂੰ, ਛੱਡ ਵਿਦੇਸ਼ਾਂ ਦਾ ਖਹਿੜਾ, ਸੱਦਦਾ ਪਿਆ Punjabi ਵਿਹੜਾ, ਇੱਥੇ ਆ ਕੇ ਰੌਣਕ ਲਾ ਦੇ, ਇਸ ਨੂੰ ਹੋਰ ਖੁਸ਼ਹਾਲ ਬਣਾ ਦੇ, ਵੱਧ ਵਿਦੇਸ਼ੋਂ ਸੋਹਣਾ ਕਰ ਦੇ, ਸੋਹਣਾ ਰੰਗ Punjabi ਭਰ ਦੇ, ਜੋ ਅੰਗਰੇਜ਼ਾਂ ਵਰਗੇ ਬੰਦੇ, ਉਹਨਾਂ ਲਈ ਬਣਾ ਲਈਂ ਫੰਦੇ। ਤੂੰ ਕਿਉਂ ਯਾਰਾ ਫੰਦੇ ਪਾਉਨਾ, ਕੌਡੀਆਂ ਦੇ ਮੁੱਲ ਜਾਨ ਗਵਾਉਨਾ, ਤੇਰਾ ਮੁੱਲ ਨਾ ਲੱਖ ਹਜ਼ਾਰੀ, ਚੁੰਮ ਚੁੰਮ ਜ਼ਾਲਮ ਗੱਡੀ ਚਾੜ੍ਹੀ। ਤੈਨੂੰ ਦੇਵਾਂ ਯਾਰ ਹਲੂਣਾ, ਤੂੰ ਨਹੀਂ ਰੱਤੀ ਭਰ ਵੀ ਊਣਾ, ਭਾਰਤ ਦਾ ਤੂੰ ਸ਼ੇਰ ਐ ਸ਼ੇਰ, ਨਾ ਲਾ ਵੀਰਾ ਰੱਤੀ ਦੇਰ, ਸੰਭਲ ਤੂੰ ਏਂ ਬਹੁਤ ਦਲੇਰ, ਮਾਪਿਆਂ ਦਾ ਤੂੰ ਬੱਬਰ ਸ਼ੇਰ, ਉੱਠ Punjabi ਸ਼ੇਰਾ ਉੱਠ, ਕਰਕੇ ਵੱਡਾ ਜੇਰਾ ਉੱਠ। ਕੀ ਸਿੱਖਿਆ? ਨੌਜਵਾਨਾਂ ਦੀ ਸੋਚ ਨੂੰ ਨਵਾਂ ਰਾਹ ਦਿਖਾਉਣਾ ਅਤੇ ਆਪਣੇ ਜ਼ਿੰਮੇਵਾਰੀਆਂ ਤੋਂ ਜਾਣੂ ਕਰਵਾਉਣਾ।